ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਰਕਾਰ ਵੱਲੋਂ ਵੱਖ-ਵੱਖ ਸਮੇਂ ਤੇ ਅਜਿਹੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ ਜਾਂ ਜਾ ਚੁੱਕੀਆਂ ਨੇ, ਜਿਹੜੀਆਂ ਔਰਤਾਂ ਤੇ ਬੱਚਿਆਂ ਦੇ ਵਿਕਾਸ ਦੇ ਉੱਤੇ ਕੇਂਦਰਿਤ ਨੇ। ਅਜਿਹੀ ਹੀ ਇੱਕ ਸਕੀਮ ਦੇ ਬਾਰੇ 'ਚ ਮੈਂ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ। ਇਹ ਸਕੀਮ ਜਿਹੜੀ ਹੈ, ਇਹ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ ਤੇ ਇਹ ਸਕੀਮ ਦੇ ਤਹਿਤ ਔਰਤਾਂ ਨੂੰ 11,000 ਰੁਪਏ ਜਿਹੜੇ ਨੇ ਉਹ ਮਿਲਦੇ ਨੇ। ਇਹਦੇ 'ਚ ਹਰ ਕੋਈ ਲਾਭਪਾਤਰੀ ਹੋ ਸਕਦਾ ਹੈ, ਹਰ ਜਿਹੜੀ ਔਰਤ ਹੈ ਉਹ ਇਹਦੇ 'ਚ ਲਾਭਪਾਤਰੀ ਹੋ ਸਕਦੀ ਹੈ। ਦੋ ਬੱਚਿਆਂ ਤੱਕ ਤੁਹਾਨੂੰ ਇਸ ਯੋਜਨਾ ਦਾ ਜਿਹੜਾ ਫਾਇਦਾ ਹੈ ਉਹ ਮਿਲੇਗਾ ਤੇ ਇਸ ਯੋਜਨਾ ਦਾ ਨਾਮ ਹੈ ਪ੍ਰਧਾਨ ਮੰਤਰੀ ਮਾਤ੍ਰਤਵ ਵੰਦਨ ਯੋਜਨਾ। ਇਹ ਜਿਹੜੀ ਯੋਜਨਾ ਹੈ, ਅੱਜ ਤੋਂ ਕੁਝ ਦਿਨ ਪਹਿਲਾਂ ਤੱਕ ਇਸ ਯੋਜਨਾ ਦੇ ਫਾਰਮ ਜਿਹੜੇ ਹੈ ਉਹ ਆਨਲਾਈਨ ਭਰੇ ਜਾ ਰਹੇ ਸੀ, ਪਰ ਹੁਣ ਜਦੋਂ ਤੁਸੀਂ ਇਹਦੀ ਆਨਲਾਈਨ ਤੁਸੀਂ ਇਸ ਵੈਬਸਾਈਟ ਤੇ ਜਾ ਕੇ ਵਿਜ਼ਿਟ ਕਰੋਗੇ ਤਾਂ ਉੱਥੇ ਜਿਹੜਾ ਇਹ ਲਿਖਿਆ ਹੋਇਆ ਆਉਂਦਾ ਕਿ ਕਿਸੇ ਟੈਕਨੀਕਲ ਰੀਜ਼ਨ ਕਰਕੇ ਇਹ ਜਿਹੜੀ ਵੈਬਸਾਈਟ ਹੈ ਇਹ ਫਿਲਹਾਲ ਕੰਮ ਨਹੀਂ ਕਰ ਰਹੀ ਤੇ ਤੁਸੀਂ ਇਹਦਾ ਜਿਹੜਾ ਫਾਰਮ ਭਰਨਾ ਹੈ ਉਹ ਆਪਣੇ ਨੇੜਲੇ ਆਂਗਨਵਾੜੀ ਕੇਂਦਰ ਜਾਂ ਆਸ਼ਾ ਵਰਕਰ ਦੇ ਸੰਪਰਕ ਦੇ ਨਾਲ ਤੁਸੀਂ ਇਸ ਫਾਰਮ ਨੂੰ ਭਰ ਸਕਦੇ ਹੋ। ਤੇ ਇਸ ਫਾਰਮ ਨੂੰ ਭਰਨ ਤੋਂ ਬਾਅਦ ਔਰਤਾਂ ਨੂੰ ਦੋ ਕਿਸ਼ਤਾਂ ਦੇ ਵਿੱਚ ਜਿਹੜਾ ਹੈਗੇ ਆ 11,000 ਰੁਪਇਆ ਮਿਲਦਾ। ਮਤਲਬ ਜੇ ਤੁਹਾਡੇ ਦੋ ਬੱਚੇ ਨੇ, ਮਤਲਬ ਪਹਿਲੀ ਪ੍ਰੈਗਨੈਂਸੀ ਤੇ ਤੁਹਾਨੂੰ ਮਿਲਦਾ 5000 ਰੁਪਇਆ ਤੇ ਜੋ ਤੁਹਾਡਾ ਦੂਜਾ ਬੱਚਾ ਹੈ ਤੇ ਜੇਕਰ ਉਹ ਦੂਜਾ ਬੱਚਾ ਲੜਕੀ ਹੈ, ਬੇਟੀ ਹੈ, ਤਾਂ ਫਿਰ ਤੁਹਾਨੂੰ ਮਿਲਦਾ ਹੈ 6000 ਰੁਪਇਆ। ਜਦੋਂ ਤੁਸੀਂ ਇਸ ਫਾਰਮ ਰਾਹੀਂ ਅਪਲਾਈ ਕਰ ਦਿੰਦੇ ਹੋ ਤਾਂ ਇਹਦੀ ਜਿਹੜੀ ਕਿਸ਼ਤ ਹੈ ਉਹ ਆਉਂਦੀ ਹੈ, ਕਿਸ ਤਰ੍ਹਾਂ ਆਉਂਦੀ ਹੈ? ਇਹ ਆਉਂਦੀ ਹੈ 150 ਦਿਨ, 180 ਦਿਨ ਤੇ ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਕਿਸ਼ਤ ਹੈਗੀ ਹੈ ਇਹ ਆਉਂਦੀ ਹੈ। ਇਹ ਜਿਹੜੀ ਯੋਜਨਾ ਹੈ ਇਹਦੇ ਲਾਭਪਾਤਰੀ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਸਾਰੀਆਂ ਔਰਤਾਂ ਹੋ ਸਕਦੀਆਂ ਨੇ। ਬਸ ਇੱਕ ਹੀ ਸ਼ਰਤ ਹੈ ਕਿ ਇਹਦੇ 'ਚ ਜਿਹੜਾ ਫਾਰਮ ਦੇ ਵਿੱਚ ਲਿਖਿਆ ਹੋਇਆ ਹੁੰਦਾ ਕਿ ਕੀ ਤੁਸੀਂ ਰਾਜ ਸਰਕਾਰ ਜਾਂ ਕੇਂਦਰ ਸਰਕਾਰ ਦੇ ਮੁਲਾਜ਼ਮ ਤਾਂ ਨਹੀਂ ਹੋ। ਜੇਕਰ ਤੁਸੀਂ ਰਾਜ ਸਰਕਾਰ ਜਾਂ ਕੇਂਦਰ ਸਰਕਾਰ ਦੇ ਅਧੀਨ ਕੰਮ ਕਰ ਰਹੇ ਹੋ, ਜੇਕਰ ਤੁਹਾਨੂੰ ਤਨਖਾਹ ਮਿਲਦੀ ਹੈ, ਤਾਂ ਫਿਰ ਤੁਸੀਂ ਇਸ ਯੋਜਨਾ ਦੇ ਲਾਭਪਾਤਰੀ ਨਹੀਂ ਹੋ ਸਕਦੇ, ਕਿਉਂਕਿ ਇਹ ਜਿਹੜੀ ਯੋਜਨਾ ਹੈ ਇਹ ਗਰੀਬ ਆਰਥਿਕ ਵਰਗ ਤੋਂ ਜਿਹੜੇ ਪਛੜੀਆਂ ਹੋਏ ਮਤਲਬ ਲੋਕ, ਜਾਂ ਫਿਰ ਜੇ ਮੈਂ ਮੁੱਖ ਤੌਰ ਤੇ ਕਹਾਂ ਕਿ ਉਹ ਔਰਤਾਂ ਜਿਨ੍ਹਾਂ ਕੋਲ ਆਪਣੀ ਆਮਦਨੀ ਦਾ ਕੋਈ ਸਾਧਨ ਨਹੀਂ ਹੈ, ਉਹਨਾਂ ਦੀ ਸਿਹਤ ਅਤੇ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖ ਕੇ ਉਲੀਕੀ ਗਈ ਹੈ। ਇਸ ਲਈ ਕੇਂਦਰ ਅਤੇ ਰਾਜ ਸਰਕਾਰ ਦੇ ਕਰਮਚਾਰੀਆਂ ਤੋਂ ਬਿਨਾਂ ਬਾਕੀ ਸਾਰੀਆਂ ਔਰਤਾਂ ਇਹਦੀਆਂ ਲਾਭਪਾਤਰੀ ਹੋ ਸਕਦੀਆਂ ਨੇ। ਤੇ ਇਹਦੇ 'ਚ ਸ਼ਰਤ ਕੀ ਹੈ ਕਿ ਤੁਹਾਡੀ ਉਮਰ 19 ਸਾਲ ਜਿਹੜੀ ਹੈਗੀ ਹੈ ਉਹ ਹੋਣੀ ਚਾਹੀਦੀ ਹੈ। ਇਸ ਤੋਂ ਘੱਟ ਉਮਰ ਦੇ ਵਿੱਚ ਤੁਹਾਨੂੰ ਇਸ ਜਿਹੜੀ ਯੋਜਨਾ ਹੈ ਇਹਦਾ ਤੁਹਾਨੂੰ ਲਾਭ ਨਹੀਂ ਮਿਲੇਗਾ। ਜਿਵੇਂ ਪਹਿਲਾਂ ਹੀ ਦੱਸਿਆ ਕਿ ਕੁਝ ਦਿਨ ਪਹਿਲਾਂ ਤੱਕ ਇਹਦੇ ਫਾਰਮ ਜਿਹੜੇ ਹੈਗੇ ਆ ਉਹ ਆਨਲਾਈਨ ਭਰੇ ਜਾ ਰਹੇ ਸੀ ਤੇ ਹੁਣ ਜਿਹੜੀ ਇਹ ਵੈਬਸਾਈਟ ਹੈ, ਇਸ ਵੈਬਸਾਈਟ ਦੇ ਵਿੱਚ ਕੋਈ ਦਿੱਕਤ ਆਈ ਹੋਈ ਹੈ। ਇਸ ਕਰਕੇ ਤੁਸੀਂ ਆਪਣੇ ਨੇੜਲੇ ਆਂਗਨਵਾੜੀ ਦੇ ਵਿੱਚ ਜਾਣਾ ਜਾਂ ਆਸ਼ਾ ਵਰਕਰ ਦੇ ਕੋਲ ਜਾਣਾ ਤੇ ਉੱਥੇ ਫਾਰਮ ਤੁਸੀਂ ਕਹਿਣਾ, ਇਸ ਫਾਰਮ ਨੂੰ ਲੈ ਕੇ ਤੁਸੀਂ ਭਰਨਾ ਹੈ। ਤੇ ਇਸ ਤੋਂ ਬਾਅਦ ਜਿਵੇਂ ਮੰਨ ਲਓ ਤੁਹਾਡੇ ਕੋਲ ਪਹਿਲੀ ਕਿਸ਼ਤ ਜਿਹੜੀ ਹੈਗੀ ਆ ਉਹ ਆ ਗਈ, ਉਸ ਤੋਂ ਬਾਅਦ ਤੁਸੀਂ ਪਹਿਲੀ ਕਿਸ਼ਤ ਦੇ ਲਈ ਫਾਰਮ A ਹੋਏਗਾ, ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਹੁਣ ਇਹ ਫਾਰਮ ਭਰ ਚੁੱਕੇ ਹੋ ਤਾਂ ਪਹਿਲੀ ਕਿਸ਼ਤ ਆ ਗਈ, ਉਸ ਤੋਂ ਬਾਅਦ ਅਗਲੀ ਕਿਸ਼ਤ ਦੇ ਲਈ ਤੁਹਾਨੂੰ ਫਾਰਮ B ਭਰਨਾ ਹੋਏਗਾ, ਫਿਰ ਤੀਜੀ ਕਿਸ਼ਤ ਦੇ ਲਈ ਤੁਸੀਂ ਫਾਰਮ C ਭਰਨਾ ਹੋਏਗਾ। ਤੇ ਇਹ ਜਿਹੜਾ ਹੈ ਉਹ ਇਸ ਸਿਸਟਮ ਦੇ ਵਿੱਚ, ਇਸ ਪ੍ਰਕਿਰਿਆ ਦੇ ਵਿੱਚ ਇਸ ਤਰ੍ਹਾਂ ਕਿਉਂ ਹੁੰਦਾ ਕਿ ਪਹਿਲੀ ਵਾਰ ਤੁਹਾਡੇ ਖਾਤੇ ਦੇ ਵਿੱਚ 1000 ਰੁਪਇਆ ਆਉਂਦਾ, ਉਸ ਤੋਂ ਬਾਅਦ 2000 ਆਉਂਦਾ, ਫਿਰ ਇੱਕ ਵਾਰ 2000 ਆਉਂਦਾ ਪਹਿਲੇ ਗਰਭ ਧਾਰਨ ਦੇ ਦੌਰਾਨ, ਠੀਕ ਹੈ। ਤੇ ਜਦੋਂ ਦੂਜਾ ਬੱਚਾ ਤੁਹਾਡਾ ਜੇਕਰ ਲੜਕੀ ਹੈ ਤਾਂ ਉਹਦੇ ਦੌਰਾਨ ਵੀ ਜਿਹੜਾ ਹੈਗਾ ਤੁਹਾਨੂੰ 6000 ਰੁਪਇਆ ਦੂਸਰੇ ਬੱਚੇ ਦੇ ਜਨਮ ਤੇ ਮਿਲਦਾ ਹੈ, ਠੀਕ ਹੈ। ਤਾਂ ਹੁਣ ਇਹਦੇ 'ਚ ਸਮੱਸਿਆ ਕੀ ਹੈ ਕਿ ਗੜਬੜ ਜਿਹੜੀ ਹੈਗੀ ਹੈ ਉਹ ਕਈ ਵਾਰ ਅਸੀਂ ਇੱਕ ਤਾਂ ਗਲਤੀ ਜਿਹੜੀ ਹੈ ਉਹ ਆਨਲਾਈਨ ਫਾਰਮ ਦੇ ਵਿੱਚ ਹੋ ਜਾਂਦੀ ਸੀ, ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਠੀਕ ਹੀ ਹੈ ਕਿ ਤੁਸੀਂ ਇਸ ਫਾਰਮ ਨੂੰ ਆਫਲਾਈਨ ਜਿਹੜਾ ਹੈਗਾ ਭਰ ਸਕਦੇ ਹੋ। ਤੁਹਾਨੂੰ ਨਹੀਂ ਭਰਨਾ ਆਉਂਦਾ, ਤੁਸੀਂ ਆਪਣੇ ਨੇੜਲੇ ਆਂਗਣਵਾੜੀ, ਆਸ਼ਾ ਵਰਕਰ ਤੋਂ ਇਸ ਫਾਰਮ ਨੂੰ ਭਰਵਾ ਲਓ। ਤੇ ਇਹ ਜਿਹੜੀ ਹੈ ਇਹ ਸਰਕਾਰ ਦੀ ਯੋਜਨਾ ਹੈ। ਇਸ ਯੋਜਨਾ ਦਾ ਬਿਲਕੁਲ ਟੋਲ ਫ੍ਰੀ ਹੈਲਪਲਾਈਨ ਨੰਬਰ ਵੀ ਜਿਹੜਾ ਹੈਗਾ ਸਰਕਾਰ ਵੱਲੋਂ ਵੈਬਸਾਈਟ ਦੇ ਉੱਤੇ ਜਾਰੀ ਕੀਤਾ ਗਿਆ ਹੈ। ਜੇਕਰ ਤੁਹਾਨੂੰ ਕੋਈ ਦਿੱਕਤ ਹੈ ਤਾਂ ਤੁਸੀਂ ਵੈਬਸਾਈਟ ਦੇ ਉੱਤੇ ਜਾ ਕੇ ਉਸ ਨੰਬਰ ਦੇ ਉੱਤੇ ਸੰਪਰਕ ਵੀ ਜਿਹੜਾ ਹੈਗਾ ਉਹ ਕਰ ਸਕਦੇ ਹੋ। ਇਸ ਜਿਹੜੀ ਯੋਜਨਾ ਹੈ ਇਹਦਾ ਵੱਧ ਤੋਂ ਵੱਧ ਜਿਹੜਾ ਲਾਭ ਹੈ ਉਠਾਉਣਾ ਚਾਹੀਦਾ ਹੈ। ਪਰ ਇਹ ਮੈਂ ਇੱਕ ਵਾਰ ਫਿਰ ਤੋਂ ਤੁਹਾਨੂੰ ਚੇਤੇ ਕਰਵਾ ਦਾਂ ਕਿ ਇਹ ਸਿਰਫ ਜਿਉਂਦੇ ਬੱਚਿਆਂ ਦੇ ਜਨਮ ਦੇ ਉੱਤੇ ਮਿਲਣ ਵਾਲੀ ਰਾਸ਼ੀ ਹੀ ਹੈ। ਮਤਲਬ ਜੇ ਕਿਸੇ ਔਰਤ ਨੇ ਗਰਭ ਧਾਰਨ ਕੀਤਾ, ਉਹਦੀ ਉਮਰ ਜਿਹੜੀ ਹੈ ਉਹ 19 ਵਰਿਆਂ ਤੋਂ ਜ਼ਿਆਦਾ ਹੈ ਤੇ ਗਰਭ ਧਾਰਨ ਕਰਨ ਤੋਂ ਬਾਅਦ ਜਿਹੜਾ ਕਿਸੇ ਵੀ ਕਾਰਨ ਬਸ ਜੇਕਰ ਜਿਹੜਾ ਬੱਚਾ ਹੈ ਉਹ ਮਤਲਬ ਉਹਦਾ ਜਿਹੜਾ ਹੈਗਾ ਜਨਮ ਨਹੀਂ ਹੋ ਪਾਉਂਦਾ, ਤਾਂ ਤੁਸੀਂ ਇਸ ਯੋਜਨਾ ਦੇ ਲਾਭਪਾਤਰੀ ਨਹੀਂ ਹੋ ਸਕਦੇ। ਤੇ ਇਹਦੇ 'ਚ ਤੁਹਾਡੇ ਤੋਂ ਸਾਰੀਆਂ ਡਿਟੇਲਸ ਵੀ ਇਸ ਯੋਜਨਾ ਦੇ ਵਿੱਚ ਜਿਹੜੀਆਂ ਮੰਗੀਆਂ ਜਾਣਗੀਆਂ। ਮਤਲਬ ਜਨਨੀ ਸੁਰੱਖਿਆ ਯੋਜਨਾ ਦੇ ਤਹਿਤ ਇਹ ਜਿਹੜਾ ਫਾਰਮ ਹੈਗਾ ਇਹਨੇ ਭਰਿਆ ਜਾਣਾ। ਇਹਦਾ ਨਾਮ ਹੈ ਮਾਤਰਤਵ ਵੰਦਨ ਯੋਜਨਾ। ਤੇ ਜਨਨੀ ਸੁਰੱਖਿਆ ਯੋਜਨਾ ਦੇ ਤਹਿਤ ਹੀ ਤੁਸੀਂ ਇਹਦੇ 'ਚ ਹਰ ਤਰ੍ਹਾਂ ਨਾਲ ਜਿਹੜਾ ਹੈਗਾ ਤੁਹਾਡੀਆਂ ਡਿਟੇਲਸ ਜਿਹੜੀਆਂ ਨੇ ਕਾਊਂਟ ਹੋਣਗੀਆਂ। ਤੇ ਇਹਦੇ 'ਚ ਤੁਹਾਡਾ ਜਿਹੜਾ ਫਾਰਮ ਦੀਆਂ ਸਾਰੀਆਂ ਡਿਟੇਲ, ਜਿਹੜੀਆਂ ਮਾਂ ਤੇ ਬੱਚੇ ਦੇ ਲਈ ਜਿਹੜੇ ਜ਼ਰੂਰੀ ਸਰਕਾਰੀ ਦਸਤਾਵੇਜ਼ ਹੁੰਦੇ ਨੇ, ਜਿਹੜੀਆਂ ਵੀ ਡਿਟੇਲਸ ਤੁਹਾਡੀਆਂ ਹੁੰਦੀਆਂ, ਉਹ ਸਾਰੀਆਂ ਇਹਦੇ ਵਿੱਚ ਮੰਗੀਆਂ ਜਾਣਗੀਆਂ, ਠੀਕ ਹੈ। ਤਾਂ ਇਸ ਤੋਂ ਬਾਅਦ ਜਿਹੜਾ ਇਹ ਸਾਰੀਆਂ ਡਿਟੇਲਸ ਜਦੋਂ ਤੁਸੀਂ ਭਰ ਦੋਗੇ ਤਾਂ ਇਸ ਤੋਂ ਬਾਅਦ ਤੁਹਾਡੇ ਜਿਹੜੇ ਖਾਤੇ ਦੇ ਵਿੱਚ ਪੈਸੇ ਨੇ ਉਹ ਆ ਜਾਣਗੇ। ਕਿਉਂਕਿ ਜਦੋਂ ਤੁਸੀਂ ਵੈਬਸਾਈਟ ਦੇ ਉੱਤੇ ਵਿਜ਼ਿਟ ਕਰੋਗੇ ਤਾਂ ਤੁਸੀਂ ਇੰਨੀਆਂ ਡਿਟੇਲਸ ਹੁਣ ਵੀ ਵੈਬਸਾਈਟ ਦੇ ਉੱਤੇ ਦੇਖ ਸਕਦੇ ਹੋ ਕਿ ਕਰੋੜਾਂ ਔਰਤਾਂ ਇਸ ਯੋਜਨਾ ਦਾ ਜਿਹੜਾ ਲਾਭ ਨੇ ਉਹ ਲੈ ਚੁੱਕੀਆਂ ਨੇ। ਤਾਂ ਇਹ ਯੋਜਨਾ ਜਿਹੜੀ ਹੈਗੀ ਹੈ ਇਹ ਬਿਲਕੁਲ ਹੀ ਸਰਕਾਰੀ ਹੈ, ਤੁਸੀਂ ਇਹਦਾ ਲਾਭ ਜਿਹੜਾ ਹੈਗਾ ਉਹ ਲੈ ਸਕਦੇ ਹੋ। ਇਸ ਯੋਜਨਾ ਦੇ ਵਿੱਚ ਲਾਭਪਾਤਰੀ ਹੋਣ ਲਈ ਤੁਹਾਡੇ ਕੋਲ SP card ਜਿਹੜਾ ਹੁੰਦਾ, ਜਿਹੜਾ ਮਾਤਰ ਸ਼ਿਸ਼ੂ ਸੁਰੱਖਿਆ ਕਾਰਡ, ਇਹ ਜਿਹੜਾ ਹੈਗਾ ਤੁਹਾਡੇ ਕੋਲ ਹੋਣਾ ਚਾਹੀਦਾ। ਇਸ ਤੋਂ ਬਿਨਾ ਤੁਹਾਡੇ ਕੋਲ ਤੁਹਾਡਾ ਆਧਾਰ ਕਾਰਡ ਹੋਵੇ। ਤੇ ਜਿਵੇਂ ਬਾਕੀ ਜਦੋਂ ਅਸੀਂ ਕੋਈ ਵੀ ਗਵਰਨਮੈਂਟ ਜਾਂ ਆਨਲਾਈਨ ਕੋਈ ਵੀ ਫਾਰਮ ਫਿਲ ਕਰਦੇ ਹਾਂ ਤਾਂ ਉਸ ਫਾਰਮ ਦੇ ਵਿੱਚ ਸਾਡੇ ਡਾਕੂਮੈਂਟ ਲੱਗਦੇ ਆ, ਜਿਵੇਂ ਕਹਿ ਲਈਏ ਕਿ ਪ੍ਰੂਫ ਦੇ ਤੌਰ ਤੇ ਸਾਡਾ 10th ਦਾ ਜਾਂ ਪਲੱਸ 2 ਦਾ ਸਰਟੀਫਿਕੇਟ ਜਿਹੜਾ ਹੈਗਾ ਉਹ ਲੱਗਦਾ ਹੈ। ਤਾਂ ਇਹਦੇ ਵਿੱਚ ਉਸ ਤਰ੍ਹਾਂ ਤੁਸੀਂ ਡਾਕੂਮੈਂਟ ਦੇ ਤੌਰ ਤੇ ਤੁਸੀਂ ਜੇਕਰ ਤੁਹਾਡਾ ਸ਼ਰਮ ਕਾਰਡ ਬਣਿਆ ਹੋਇਆ ਹੈ ਤਾਂ ਤੁਸੀਂ ਉਸ ਕਾਰਡ ਦੀ ਵਰਤੋਂ ਵੀ ਕਰ ਸਕਦੇ ਹੋ। ਆਧਾਰ ਕਾਰਡ ਤੁਹਾਡਾ ਜਿਹੜਾ ਹੈਗਾ ਉਹ ਹੋਣਾ ਜ਼ਰੂਰੀ ਹੈ ਤੇ SP ਜਿਵੇਂ ਮਾਤਰ ਸ਼ਿਸ਼ੂ ਜਿਹੜਾ ਸੁਰੱਖਿਆ ਕਾਰਡ ਹੈਗਾ, ਇਹ ਕਾਰਡ ਵੀ ਤੁਹਾਡੇ ਕੋਲ ਹੋਵੇ, ਕਿਉਂਕਿ ਤੁਹਾਡੀਆਂ ਸਾਰੀਆਂ ਡਿਟੇਲਸ ਉਹਨਾਂ ਨੇ ਇਹਦੇ ਵਿੱਚ ਭਰਨੀਆਂ ਹੁੰਦੀਆਂ। ਡਿਟੇਲਸ ਕਿਸ ਤਰ੍ਹਾਂ ਦੀਆਂ? ਮਤਲਬ ਕਿ ਤੁਹਾਡਾ ਜਿਹੜੇ ਆਖਰੀ ਤੁਹਾਨੂੰ ਮਾਹਵਾਰੀ ਕਦੋਂ ਆਈ ਸੀ, ਪ੍ਰੈਗਨੈਂਸੀ ਦੇ ਤੋਂ ਪਹਿਲਾਂ ਆਖਰੀ ਮਾਹਵਾਰੀ ਚੱਕਰ ਕੀ ਸੀ, ਉਹਦੀ ਤਾਰੀਖ ਤੱਕ ਲਿਖੀ ਜਾਂਦੀ ਹੈ। ਬਹੁਤ ਹੀ ਡਿਟੇਲ ਦੇ ਵਿੱਚ ਇਹ ਫਾਰਮ ਭਰਿਆ ਜਾਂਦਾ ਹੈ। ਤਾਂ ਪਹਿਲੇ ਬੱਚੇ ਦੇ ਜਨਮ ਦੇ ਉੱਤੇ 5000 ਤੇ ਦੂਜੇ ਬੱਚੇ ਦੇ ਜਨਮ ਦੇ ਉੱਤੇ 6000 ਰੁਪਇਆ ਜਿਹੜੀ ਰਾਸ਼ੀ ਹੈਗੀ ਹੈ ਉਹ ਤੁਹਾਨੂੰ ਮਿਲਦੀ ਹੈ। ਦੂਜਾ ਬੱਚਾ ਜੇਕਰ ਬੇਟੀ ਹੋਵੇ ਤਾਂ ਤੁਹਾਨੂੰ ਜਿਹੜੀ ਹੈਗੀ ਹੈ ਇਹ ਰਾਸ਼ੀ ਜਿਹੜੀ ਹੈ ਉਹ ਮਿਲਦੀ ਹੈ। ਪਹਿਲਾ ਬੱਚਾ ਕੁੜੀ ਜਾਂ ਮੁੰਡਾ ਕੋਈ ਵੀ ਹੋਵੇ, ਤੁਹਾਨੂੰ 5000 ਰੁਪਇਆ ਮਿਲਣਾ ਹੀ ਹੈ। ਦੂਜਾ ਬੱਚਾ ਜੇਕਰ ਤੁਹਾਡੇ ਬੇਟੀ ਪੈਦਾ ਹੁੰਦੀ ਹੈ ਤਾਂ ਤੁਸੀਂ ਇਸ ਸਕੀਮ ਦੇ ਲਾਭਪਾਤਰੀ ਜਿਹੜੇ ਹੈ ਹੋ ਸਕਦੇ ਹੋ, ਤੁਹਾਨੂੰ 6000 ਰੁਪਇਆ ਮਿਲੇਗਾ। 11,000 ਰੁਪਇਆ ਹਰ ਔਰਤ ਨੂੰ ਜਿਹੜਾ ਹੈਗਾ ਇਹਦੇ 'ਚ ਮਿਲਦਾ ਹੈ ਤੇ ਆਮਦਨੀ ਜਿਹੜੀ ਹੈਗੀ ਉਹ ਤੁਹਾਡੀ ਜੇ ਸਾਲਾਨਾ 8 ਲੱਖ ਤੋਂ ਜਿਹੜੀ ਹੈਗੀ ਆ ਉਹ ਥੱਲੇ ਆ, ਤੁਹਾਨੂੰ ਇਹਦੇ 'ਚ ਜਿਹੜਾ ਪੈਸਾ ਹੈਗਾ ਉਹ ਮਿਲਣਾ ਹੀ ਮਿਲਣਾ, ਕਿਉਂਕਿ ਇਹ ਜਿਹੜੀ ਯੋਜਨਾ ਸ਼ੁਰੂ ਕਰਨ ਦਾ ਮਤਲਬ ਹੈ, ਇਹਦਾ ਮਤਲਬ ਤੇ ਮਕਸਦ ਹੀ ਇਹ ਸੀ ਕਿ ਜਦੋਂ ਔਰਤਾਂ ਗਰਭ ਧਾਰਨ ਕਰ ਲੈਂਦੀਆਂ ਨੇ ਤਾਂ ਉਸ ਸਮੇਂ ਦੌਰਾਨ ਉਹ ਜਿਹੜਾ ਹੈ ਉਹ ਕਈ ਵਾਰ ਕੁਝ ਸਥਿਤੀਆਂ ਇਸ ਤਰ੍ਹਾਂ ਦੀਆਂ ਬਣ ਜਾਂਦੀਆਂ ਨੇ ਕਿ ਕੰਮ ਕਾਜ ਦਾ ਨੁਕਸਾਨ ਹੁੰਦਾ, ਖਾਸ ਕਰਕੇ ਜਿਹੜਾ ਬਿਲਕੁਲ ਜਿਹੜੇ ਲੋਅਰ ਕਲਾਸ ਫੈਮਲੀਜ਼ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਕਿਉਂਕਿ ਦਿਹਾੜੀ ਜਿਹੜੀ ਹੈਗੀ ਆ ਉਹ ਛੁੱਟ ਜਾਂਦੀ ਹੈ, ਤਾਂ ਉੱਥੇ ਸਮੱਸਿਆਵਾਂ ਜਿਹੜੀਆਂ ਨੇ ਉਹ ਵਧੇਰੇ ਪੈਦਾ ਹੁੰਦੀਆਂ ਨੇ। ਤਾਂ ਇਸ ਲਈ ਉਸ ਪੱਧਰ ਦੇ ਉੱਤੇ ਇਹ ਜਿਹੜਾ ਹੈ ਤੁਹਾਡੀ ਮਦਦ ਕਰਨ ਦੇ ਲਈ ਸਰਕਾਰ ਵੱਲੋਂ ਜਿਹੜੀ ਇਹ ਯੋਜਨਾ ਹੈ ਇਹ ਬਣਾਈ ਗਈ ਹੈ। ਸੋ ਇਹਦੇ ਲਈ ਤੁਹਾਨੂੰ ਜਿਹੜਾ ਹੈਗਾ ਤੁਹਾਡੇ ਕੋਲ ਤੁਹਾਡਾ ਆਧਾਰ ਕਾਰਡ ਤੇ ਤੁਸੀਂ ਬਾਕੀ ਜਿਹੜੇ ਵੀ ਤੁਹਾਡੇ ਜ਼ਰੂਰੀ ਡਾਕੂਮੈਂਟ, ਜਿਵੇਂ ਜਿਹੜਾ ਕਾਰਡ ਬਣਦਾ ਹੁੰਦਾ ਮਾਂ ਤੇ ਬੱਚੇ ਦਾ, ਪ੍ਰੈਗਨੈਂਸੀ ਦੇ ਟਾਈਮ ਜਿਹੜਾ ਵੀ ਕਾਰਡ ਬਣਦਾ ਹੈ, ਤਾਂ ਉਸ ਕਾਰਡ ਨੂੰ ਤੁਸੀਂ ਨਾਲ ਲੈ ਕੇ ਜਾਣਾ ਹੈ। ਆਪਣੇ ਨੇੜਲੇ ਆਂਗਨਵਾੜੀ ਜਾਂ ਆਸ਼ਾ ਵਰਕਰ ਤੋਂ ਤੁਸੀਂ ਇਸ ਫਾਰਮ ਨੂੰ ਭਰਵਾ ਸਕਦੇ ਹੋ, ਕਿਉਂਕਿ ਸਰਕਾਰ ਵੱਲੋਂ ਨਾ ਸਮੇਂ-ਸਮੇਂ ਤੇ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਨੇ ਉਹ ਸਾਡੇ ਲਈ ਲਾਂਚ ਕੀਤੀਆਂ ਜਾਂਦੀਆਂ, ਪਰ ਸਾਨੂੰ ਉਹਨਾਂ ਸਕੀਮਾਂ ਦੇ ਬਾਰੇ 'ਚ ਜਾਣਕਾਰੀ ਨਹੀਂ ਹੁੰਦੀ, ਸਾਨੂੰ ਪਤਾ ਨਹੀਂ ਹੁੰਦਾ, ਜਿਸ ਕਾਰਨ ਅਸੀਂ ਮਤਲਬ ਸਾਨੂੰ ਲੱਗਦਾ ਹੈ ਕਿ ਨਹੀਂ ਉਸ ਤਰ੍ਹਾਂ ਦਾ ਕੋਈ ਰਿਸਪੌਂਸ ਆ ਰਿਹਾ। ਪਰ ਸਮੱਸਿਆ ਇਹ ਹੈ ਕਿ ਸਾਨੂੰ ਹੀ ਨਹੀਂ ਪਤਾ ਹੁੰਦਾ ਕਿ ਸਰਕਾਰ ਵੱਲੋਂ ਕਿਹੜੀਆਂ-ਕਿਹੜੀਆਂ ਯੋਜਨਾਵਾਂ ਜਿਹੜੀਆਂ ਨੇ ਉਹ ਉਲੀਕੀਆਂ ਗਈਆਂ। ਇਸ ਕਰਕੇ ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਥੋੜ੍ਹਾ ਜਿਹਾ ਚੁਕੰਨੇ ਰਹੋ, ਥੋੜ੍ਹਾ ਜਿਹਾ ਅਵੇਅਰ ਰਹੋ ਆਪਣੇ ਆਲੇ ਦੁਆਲੇ ਪ੍ਰਤੀ। ਸਰਕਾਰੀ ਯੋਜਨਾਵਾਂ ਦੇ ਬਾਰੇ 'ਚ ਤੁਹਾਨੂੰ ਜਿਹੜੀ ਜਾਣਕਾਰੀ ਹੈ ਉਹ ਹੋਣੀ ਚਾਹੀਦੀ ਹੈ। ਇਸ ਤੋਂ ਬਿਨਾਂ ਦੋ ਹੋਰ ਯੋਜਨਾਵਾਂ ਵੀ ਨੇ ਔਰਤਾਂ ਦੇ ਲਈ। ਜੇਕਰ ਤੁਸੀਂ ਚਾਹੋਗੇ ਤਾਂ ਉਹਨਾਂ ਯੋਜਨਾਵਾਂ ਦੇ ਬਾਰੇ 'ਚ ਵੀ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਵਾਂਗੀ, ਕਿਉਂਕਿ ਤਿੰਨ ਇਸ ਤਰ੍ਹਾਂ ਦੀਆਂ ਯੋਜਨਾਵਾਂ ਨੇ ਜਿਨ੍ਹਾਂ ਦੇ ਤਹਿਤ ਸਰਕਾਰ ਜਿਹੜੀ ਹੈ ਉਹ ਗਰਭਵਤੀ ਔਰਤਾਂ ਨੂੰ ਗਰਭ ਦੌਰਾਨ ਤੇ ਗਰਭ ਤੋਂ ਬਾਅਦ ਉਹਨਾਂ ਦੀ ਸਹਾਇਤਾ ਜਿਹੜੀ ਹੈ ਉਹ ਕਰਦੀ ਹੈ। ਪਰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਕੱਠਾ ਇਸ ਕਰਕੇ ਨਹੀਂ ਦੱਸਿਆ, ਕਿਉਂਕਿ ਕਈ ਵਾਰ ਜਦੋਂ ਅਸੀਂ ਇੱਕ ਹੀ ਵੀਡੀਓ ਦੇ ਵਿੱਚ ਦੋ ਤਿੰਨ ਸਕੀਮਾਂ ਦੇ ਬਾਰੇ ਚ ਡਿਟੇਲ ਦੇ ਦਿੰਦੇ ਆ, ਤਾਂ ਫਿਰ ਕਈ ਵਾਰ ਜਿਹੜੇ ਸਰੋਤੇ ਨੇ, ਜਿਹੜੇ ਸੁਣਨ ਵਾਲੇ ਨੇ ਜਾਂ ਆਡੀਅੰਸ ਜਿਹੜੀ ਹੈਗੀ ਹੈ, ਉਹ ਉਲਝ ਜਾਂਦੇ ਆ ਕਿ ਇਹ ਕਿਸ ਸਕੀਮ ਦੇ ਬਾਰੇ ਚ ਗੱਲ ਹੋ ਰਹੀ ਹੈ। ਤਾਂ ਅੱਜ ਦੀ ਜਿਹੜੀ ਗੱਲਬਾਤ ਹੈ, ਇਹ ਹੈ ਸਕੀਮ ਜਿਹੜੀ ਹੈਗੀ ਹੈ, ਇਹ ਕੇਂਦਰ ਸਰਕਾਰ ਵੱਲੋਂ ਜਿਹੜੀ ਚਲਾਈ ਗਈ ਸਕੀਮ ਹੈ, ਜਿਹੜੀ ਹੈ ਮਾਤਰਤਵ ਵੰਦਨ ਯੋਜਨਾ।
ਅੱਜ ਦੀ ਜਿਹੜੀ ਗੱਲਬਾਤ ਹੈ, ਇਹ ਇਸ ਸਕੀਮ ਦੇ ਬਾਰੇ 'ਚ ਹੈ। ਜਿਵੇਂ ਮੈਂ ਕਿਹਾ ਕਿ ਇਹਦੇ 'ਚ ਤੁਹਾਡੇ ਤੋਂ ਤੁਹਾਡੇ ਡਿਟੇਲ ਡਾਕੂਮੈਂਟ ਮੰਗੇ ਜਾਣਗੇ, ਤਾਂ ਇਹਦੇ 'ਚ ਐਸਪੀ ਕਾਰਡ ਦੀ ਥਾਂ ਤੇ ਐਮਸੀਪੀ ਕਾਰਡ ਵੀ ਜਿਹੜਾ ਹੈਗਾ ਉਹ ਹੋ ਸਕਦਾ ਹੈ, ਜਿਹਦਾ ਭਾਵ ਹੈ Mother and Child Protection Care ਜਿਹੜਾ ਹੈਗਾ, ਇਹ ਉਹ ਕਾਰਡ ਹੁੰਦਾ ਹੈ। ਇਹਦੇ ਬਾਰੇ 'ਚ ਵੀ ਜਿਹੜਾ ਹੈਗਾ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਆਪਣੇ ਇਲਾਕੇ ਦਾ ਪਿੰਨ ਪਤਾ ਹੋਵੇ, ਤੁਸੀਂ ਉਹ ਵੀ ਉੱਥੇ ਭਰਨਾ ਹੋਊਗਾ। ਇਹ ਜਿਹੜੀਆਂ ਸਾਰੀਆਂ ਡਿਟੇਲਸ ਨੇ, ਇਹ ਤੁਸੀਂ ਜੇ ਆਪ ਫਿਲ ਨਹੀਂ ਕਰ ਸਕਦੇ ਤਾਂ ਆਪਣੇ ਨੇੜਲੇ ਆਂਗਨਵਾੜੀ ਜਾਂ ਆਸ਼ਾ ਵਰਕਰ ਤੋਂ ਤੁਸੀਂ ਇਹਨਾਂ ਡਿਟੇਲਸ ਨੂੰ ਫਿਲ ਕਰਵਾ ਸਕਦੇ ਹੋ। ਮੈਨੂੰ ਉਮੀਦ ਹੈ ਕਿ ਅੱਜ ਦੀ ਇਹ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਹੋਏਗੀ। ਜੇਕਰ ਫਿਰ ਵੀ ਤੁਹਾਨੂੰ ਕੋਈ ਸਵਾਲ ਨੇ, ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਤੇ ਜੇਕਰ ਤੁਹਾਡੇ ਇਸ ਤਰ੍ਹਾਂ ਦੀਆਂ ਹੋਰ ਯੋਜਨਾਵਾਂ ਦੇ ਬਾਰੇ 'ਚ ਤੁਸੀਂ ਜਿਹੜੀਆਂ ਗਰਭਵਤੀ ਔਰਤਾਂ ਦੇ ਲਈ ਨੇ ਜਾਂ ਕੇਂਦਰ ਸਰਕਾਰ ਦੀਆਂ ਔਰਤਾਂ ਦੇ ਲਈ ਜਿਹੜੀਆਂ ਕੋਈ ਯੋਜਨਾਵਾਂ ਨੇ, ਉਹਨਾਂ ਦੇ ਬਾਰੇ 'ਚ ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ, ਉਹਦੇ ਲਈ ਵੀ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਮੈਂ ਜ਼ਰੂਰ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੀ। ਤੇ ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਜੇਕਰ ਤੁਸੀਂ ਹਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸੇ ਤਰ੍ਹਾਂ ਦੀਆਂ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਹੁਣ ਦਿਓ ਜੀ ਇਜਾਜ਼ਤ।